हरियाणा ने हर पार्टी को मौका दिया, पंजाब ने भी हर पार्टी को मौका दिया। हरियाणा ने बीजेपी को मौका दिया, पंजाब ने भी बीजेपी और अकाली दल को मौका दिया। हरियाणा ने कांग्रेस को मौका दिया, पंजाब ने भी कांग्रेस को मौका दिया। लेकिन ना हरियाणा को कुछ मिला, ना पंजाब को कुछ मिला। तो फिर उन्होंने क्या किया? हरियाणा और दिल्ली के लोगों ने क्या किया? तीसरा रास्ता चुना। ਅੱਜ ਹਰਿਆਣੇ ਦੀ ਧਰਤੀ ਤੇ ਮੈਂ ਖੜ ਕੇ ਕਹਿਣਾ, ਇੱਧਰ ਪੰਜਾਬ ਹੈ, ਇੱਧਰ ਦਿੱਲੀ ਹੈ, ਫੋਨ ਕਰਕੇ ਪੁੱਛ ਲਿਓ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕੇਜਰੀਵਾਲ ਦੀ 8.5 ਸਾਲ ਤੋਂ ਦਿੱਲੀ ਚੱਲ ਰਹੀ ਹੈ, 2.5 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚੱਲ ਰਹੀ ਹੈ। 44,500 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡੇ ਸਾਹਮਣੇ ਖੜਾ ਹੈ ਅੱਜ। ਫੋਨ ਕਰ ਲਿਓ, 1 ਰੁਪਈਆ ਵੀ ਕਿਸੇ ਤੋਂ ਰਿਸ਼ਵਤ ਲਈ ਹੋਵੇ, ਮੈਂ ਜ਼ਿੰਮੇਦਾਰ ਹੋਊਂਗਾ। ਕੋਈ ਚਾਹ ਦਾ ਕੱਪ ਹੀ ਪੀ ਲਿਆ ਹੋਵੇ ਕਿ ਤੈਨੂੰ ਅੱਜ ਨੌਕਰੀ ਦਿਵਾਉਣ ਚੱਲਿਆ, ਆ ਢਾਬੇ ਤੇ ਖੜਦੇ ਆ, ਆ ਚਾਹ ਪੀਣੀ ਹੈ ਪੰਜ ਕੱਪ, ਆ ਪੰਜ ਕੱਪਾਂ ਦੇ ਪੈਸੇ ਤੂੰ ਦੇ ਦੇ, ਕਿਉਂਕਿ ਤੇਰੀ ਬੇਟੀ ਨੂੰ ਅੱਜ ਨੌਕਰੀ ਮਿਲ ਰਹੀ ਹੈ ਜਾਂ ਤੇਰੇ ਬੇਟੇ ਨੂੰ ਨੌਕਰੀ ਮਿਲ। ਕੋਈ ਬੰਦਾ ਚਾਹ ਦਾ ਕੱਪ ਵੀ ਕਹਿ ਦੇ, ਮੈਂ ਜ਼ਿੰਮੇਦਾਰ ਹੋਊਂਗਾ ਜੀ, ਮੈਂ ਜ਼ਿੰਮੇਦਾਰ। पत्रकार बंधु खड़े हैं, मेरे भाई हैं, मित्र हैं, इन्होंने बहुत बार कवरेज किया होगा। हरियाणा ने हर पार्टी को मौका दिया, पंजाब ने भी हर पार्टी को मौका दिया। हरियाणा ने बीजेपी को मौका दिया, पंजाब ने भी बीजेपी और अकाली दल को मौका दिया। हरियाणा ने कांग्रेस को मौका दिया, पंजाब ने भी कांग्रेस को मौका दिया। हरियाणा ने इनेलो को मौका दिया, पंजाब ने अकाली दल को मौका दिया। लेकिन ना हरियाणा को कुछ मिला, ना पंजाब को कुछ मिला। तो फिर उन्होंने क्या किया? हरियाणा और दिल्ली के लोगों ने क्या किया? तीसरा रास्ता चुना। ਅੱਜ ਹਰਿਆਣੇ ਦੀ ਧਰਤੀ ਤੇ ਮੈਂ ਖੜ ਕੇ ਕਹਿਣਾ, ਇੱਧਰ ਪੰਜਾਬ ਹੈ, ਇੱਧਰ ਦਿੱਲੀ ਹੈ, ਫੋਨ ਕਰਕੇ ਪੁੱਛ ਲਿਓ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕੇਜਰੀਵਾਲ ਦੀ 8.5 ਸਾਲ ਤੋਂ ਦਿੱਲੀ ਚੱਲ ਰਹੀ ਹੈ, 2.5 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚੱਲ ਰਹੀ ਹੈ। 44,500 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡੇ ਸਾਹਮਣੇ ਖੜਾ ਹੈ ਅੱਜ। 44,500। ਫੋਨ ਕਰ ਲਿਓ, 1 ਰੁਪਈਆ ਵੀ ਕਿਸੇ ਤੋਂ ਰਿਸ਼ਵਤ ਲਈ ਹੋਵੇ, ਮੈਂ ਜ਼ਿੰਮੇਦਾਰ ਹੋਊਂਗਾ। ਕੋਈ ਚਾਹ ਦਾ ਕੱਪ ਹੀ ਪੀ ਲਿਆ ਹੋਵੇ ਕਿ ਤੈਨੂੰ ਅੱਜ ਨੌਕਰੀ ਦਿਵਾਉਣ ਚੱਲਿਆ, ਆ ਢਾਬੇ ਤੇ ਖੜਦੇ ਆ, ਆ ਚਾਹ ਪੀਣੀ ਹੈ ਪੰਜ ਕੱਪ, ਆ ਪੰਜ ਕੱਪਾਂ ਦੇ ਪੈਸੇ ਤੂੰ ਦੇ ਦੇ, ਕਿਉਂਕਿ ਤੇਰੀ ਬੇਟੀ ਨੂੰ ਅੱਜ ਨੌਕਰੀ ਮਿਲ ਰਹੀ ਹੈ ਜਾਂ ਤੇਰੇ ਬੇਟੇ ਨੂੰ ਨੌਕਰੀ ਮਿਲ। ਕੋਈ ਬੰਦਾ ਚਾਹ ਦਾ ਕੱਪ ਵੀ ਕਹਿ ਦੇ, ਮੈਂ ਜ਼ਿੰਮੇਦਾਰ ਹੋਊਂਗਾ ਜੀ, ਮੈਂ ਜ਼ਿੰਮੇਦਾਰ ਹੋਊਂਗਾ।
ਐਸ ਕਿਸਮ ਦੀ ਰਾਜਨੀਤੀ ਅਸੀਂ ਕਰਦੇ ਹਾਂ। ਅਰਵਿੰਦ ਕੇਜਰੀਵਾਲ ਰਾਮਲੀਲਾ ਗਰਾਊਂਡ ਚੋਂ ਹਰਿਆਣੇ ਦੇ ਜੰਮੇ ਹੋਏ, ਇੱਕ ਹਿਸਾਰ ਦੇ ਨੇੜੇ ਸ਼ਿਵਾਨੀ ਪਿੰਡ ਹੈ, ਉੱਥੋਂ ਇੱਕ ਬੱਚਾ ਪੈਦਾ ਹੋਇਆ। ਉੱਥੇ ਆਮ ਘਰ 'ਚ ਪਿਤਾ ਜੀ ਦੁਕਾਨ ਕਰਦੇ ਸੀ, ਬੱਚਾ ਛੋਟਾ ਹੁੰਦਾ ਦੁਕਾਨ ਤੇ ਵੀ ਜਾਂਦਾ ਰਿਹਾ ਤੇ ਫਿਰ ਪੜ੍ਹਾਈ ਕੀਤੀ, IRS ਅਫਸਰ ਬਣ ਗਿਆ। ਪਰ ਅਫਸਰੀ ਨੂੰ ਲੱਤ ਮਾਰਤੀ ਕਿ ਅਫਸਰ ਬਣ ਕੇ ਮੈਂ ਤਾਂ ਪੈਸੇ ਕਮਾ ਸਕਦਾ, ਪਰ ਜਿਹੜੇ ਮੇਰੀ ਜਨਤਾ ਦੇ ਲੁੱਟੀ ਜਾਂਦੇ ਆ ਪਿਛਲੇ 70 ਸਾਲ ਤੋਂ, ਆ ਜਿਹੜੇ ਲੀਡਰ ਨੇ, ਉਹਨਾਂ ਦੇ ਮੈਂ ਬਚਾ ਨਹੀਂ ਸਕਦਾ। ਅਫਸਰੀ ਨੂੰ ਲੱਤ ਮਾਰ ਕੇ ਰਾਜਨੀਤੀ ਚ ਆ ਗਏ। ਅੱਜ ਉਸ ਬੰਦੇ ਨੂੰ ਕੀ ਲੋੜ ਸੀ ਬਈ? ਉਸ ਬੰਦੇ ਨੂੰ ਕੀ ਲੋੜ ਸੀ ਰਾਜਨੀਤੀ ਚ ਆਉਣ ਦੀ? ਇਨਕਮ ਟੈਕਸ ਦਾ ਕਮਿਸ਼ਨਰ ਸੀ ਅਰਵਿੰਦ ਕੇਜਰੀਵਾਲ, ਉਹਦੀ ਘਰ ਵਾਲੀ ਵੀ ਇਨਕਮ ਟੈਕਸ ਦੀ ਕਮਿਸ਼ਨਰ, ਦੋਨੋਂ ਮੀਆਂ ਬੀਬੀ ਵੱਡੇ ਅਫਸਰ, ਚਾਹੁੰਦੇ ਤਾਂ ਬਹੁਤ ਪੈਸੇ ਕਮਾ ਲੈਂਦੇ। ਤੇ ਅੱਜ ਜੇਲ੍ਹ 'ਚ ਬੈਠਾ ਕੇਜਰੀਵਾਲ, ਕਾਰਨ ਕਿਉਂਕਿ ਸੱਤਾਧਾਰੀਆਂ ਨੂੰ ਲੱਗਣ ਲੱਗ ਗਿਆ ਕਿ ਜੇ ਇਹ ਬਾਹਰ ਰਹਿ ਗਿਆ, ਇਹਨੇ ਸਾਡੇ ਭੇਤ ਖੋਲ ਦੇਣੇ ਆ, ਇਹਨੇ ਦੁਨੀਆ ਨੂੰ ਦੱਸ ਦੇਣਾ ਕਿ ਅਸੀਂ ਕਿਵੇਂ ਲੁੱਟਦੇ ਆ, ਤੇ ਉਹ ਬੰਦੇ ਨੂੰ ਅੰਦਰ ਕਰ ਰੱਖਿਆ। ਵੀਰੋ, ਮੈਨੂੰ ਕੀ ਲੋੜ ਸੀ? ਮੇਰੇ ਪੰਜਾਬੀ ਭਰਾ ਬੈਠੇ ਆ ਬਹੁਤ ਜ਼ਿਆਦਾ। ਮੈਂ ਤਾਂ 17.5 ਸਾਲ ਦੀ ਉਮਰ 'ਚ ਸੁਪਰਸਟਾਰ ਬਣਾਤਾ ਸੀ ਪੰਜਾਬੀਆਂ ਨੇ। ਮੈਨੂੰ ਕੀ ਲੋੜ ਸੀ ਵੀ? ਮੈਂ ਤਾਂ ਬਹੁਤ ਮਸ਼ਹੂਰ ਕਲਾਕਾਰ ਸੀ, ਲੱਖਾਂ ਰੁਪਏ ਲੈਂਦਾ ਸੀ ਮੈਂ ਇੱਕ ਸ਼ੋਅ ਦੇ। ਮੈਂ ਬਾਲੀਵੁੱਡ ਦੇ, ਮੈਂ ਲਾਫਟਰ ਚੈਲੰਜ ਦੇ, ਮੈਂ ਫਿਲਮਾਂ 'ਚ ਜਿੰਨੇ ਮਰਜ਼ੀ ਪੈਸੇ ਕਮਾ ਲੈਂਦਾ। ਅੱਜ ਜਿੰਨੇ ਹੁਣ ਪੰਜਾਬੀ ਫਿਲਮਾਂ 'ਚ ਮੁੰਡੇ ਆਉਂਦੇ ਆ, ਸਾਰੇ ਮੇਰੇ ਹੀ ਨੇ, ਜੁਗਨੂ ਵਾਲੀ ਟੀਮ ਹੀ ਆ ਸਾਰੀ, ਤੁਸੀਂ ਦੇਖਦੇ ਰਹੇ ਹੋ। ਕੀ ਲੋੜ ਸੀ ਬਈ? ਕੀ ਲੋੜ ਸੀ ਇਹਨਾਂ ਤੋਂ ਗਾਲਾਂ ਖਾਣ ਦੀ? ਕੀ ਲੋੜ ਸੀ ਇਹਨਾਂ ਤੋਂ ਆਲੋਚਨਾ ਝੱਲਣ ਦੀ? ਪਰ ਮਿੱਤਰੋ, ਸਿਆਣੇ ਕਹਿੰਦੇ ਆ, ਜੇ ਗਟਰ ਸਾਫ਼ ਕਰਨਾ ਤਾਂ ਗਟਰ ਦੇ ਵਿੱਚ ਵੜਨਾ ਪੈਂਦਾ, ਤਾਹਾਂ ਖੜ ਕੇ ਰੌਲਾ ਪਾ ਕੇ ਕੁਝ ਨਹੀਂ ਬਣਦਾ। ਜੇ ਨਰਮੇ ਨੂੰ ਸੁੰਡੀ ਲੱਗੀ, ਜੇ ਕਪਾਹ ਨੂੰ ਸੁੰਡੀ ਲੱਗੀ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਸੁੰਡੀ ਨਹੀਂ ਹਟਣੀ। ਉਹ ਸਪਰੇਅ ਦੀ ਢੋਲੀ ਲੈ ਕੇ ਮੋਢੇ ਤੇ ਧਰ ਕੇ ਅੰਦਰ ਵੜ ਕੇ ਐ ਸਪਰੇਅ ਕਰਨੀ ਪੈਂਦੀ, ਤੇ ਨਾਲ ਹਰੇਕ ਦੋ ਢੋਲੀਆਂ ਬਾਅਦ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ, ਕੀ ਪਤਾ ਕਦੋਂ ਚੜ ਜੇ। ਮੈਂ ਤਾਂ ਕੀਤਾ ਹੋਇਆ ਸਾਰਾ ਕੁਝ ਨਾ, ਕੀ ਲੋੜ ਸੀ ਸਾਨੂੰ ਮੇਰੇ ਵਰਗੇ? ਪਰ Rania ਵਾਲਿਓ, ਜਿੰਨਾ ਤੁਸੀਂ ਪਿਆਰ ਦੇ ਰਹੇ ਹੋ ਮੈਨੂੰ, ਆਈ ਜਾਂਦਾ ਮੇਰੇ ਮਨ 'ਚ ਕਿ ਸ਼ਾਇਦ ਕਲਾਕਾਰ ਦੇ ਤੌਰ ਤੇ ਮੈਨੂੰ ਇੰਨਾ ਪਿਆਰ ਨਾ ਮਿਲਦਾ ਜਿੰਨਾ ਤੁਸੀਂ ਹੁਣ ਦੇਈ ਜਾਂਦੇ ਹੋ, ਜਿੰਨਾ ਤੁਸੀਂ ਹੁਣ ਪਿਆਰ ਕਰੀ ਜਾਂਦੇ ਹੋ।
ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਅਸੀਂ ਗੁਰੂ ਨਾਨਕ ਦੇਵ ਜੀ ਦੇ, ਅਸੀਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ, ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਰਬੰਸਦਾਨੀ ਦੇ ਕਦਮ ਚਿੰਨ੍ਹਾਂ ਵਾਲੇ ਆ। ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਹੋਈ ਹੈ ਕਿ ਗਰੀਬਾਂ ਦੇ ਹੱਕ 'ਚ ਖੜਨਾ ਵੀ ਹੈ ਤੇ ਗਰੀਬਾਂ ਦੇ ਹੱਕ 'ਚ ਲੜਨਾ ਵੀ ਹੈ। ਇਹ ਸਾਨੂੰ ਸਿੱਖਿਆ ਮਿਲੀ ਹੈ ਗੁਰੂਆਂ ਤੋਂ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ, ਆ ਗੱਲ ਸੁਣਨ ਵਾਲੀ ਹੈ, ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ। ਵੀ ਬਹੁਤ ਮਸ਼ਹੂਰ ਕਲਾਕਾਰ ਸੀ, ਤੈਂ ਕੀ ਲੈਣਾ ਸੀ ਇਹਨਾਂ ਪੰਗਿਆਂ ਤੋਂ, ਉਧਰੋਂ ਕਰੋੜਾਂ ਰੁਪਏ ਕਮਾ ਲੈਂਦਾ। ਜਿੰਨਾ ਸਮਾਂ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਆਹ ਗੱਲ ਧਿਆਨ ਨਾਲ ਸੁਣ ਲਿਓ Rania ਵਾਲਿਓ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਗਵਾਂਢੀਆਂ ਨੂੰ ਫੋਨ ਕਰਕੇ ਦੱਸਿਓ, Rania ਵਾਲੀ ਅਨਾਜ ਮੰਡੀ ਦੇ ਵਿੱਚ ਭਗਵੰਤ ਮਾਨ ਨੇ ਆਹ ਗੱਲ ਕਹੀ ਸੀ ਕਿ ਹਰ ਗੱਲ ਪੈਸਾ ਕਮਾਉਣ ਵਾਸਤੇ ਨਹੀਂ ਹੁੰਦੀ, ਔਰ ਪੈਸਾ ਹਰ ਇੱਕ ਚੀਜ਼ ਨਹੀਂ ਹੁੰਦਾ। ਦੋਸਤ ਵੀ ਕਮਾਉਣੇ ਹੁੰਦੇ ਆ, ਇੱਜ਼ਤ ਵੀ ਕਮਾਉਣੀ ਹੁੰਦੀ ਹੈ, ਕਿਸੇ ਗਰੀਬ ਦੇ ਹੱਕ 'ਚ ਵੀ ਖੜਨਾ ਹੁੰਦਾ ਹੈ। ਸਾਨੂੰ ਕਿਵੇਂ ਦੱਸਿਆ ਗੁਰੂ ਸਾਹਿਬ ਨੇ, ਇਹਦੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ। ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ, ਅਮੀਰਾਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਅਮੀਰਾਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਚਾਰ ਉਦਾਸੀਆਂ ਕਰਕੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਹੋਕਾ ਕੌਣ ਦਿੰਦਾ? ਉਹ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕੋ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ, ਆਪਦਾ ਹੀ ਆਪਣਾ ਸਵਾਦ ਹੁੰਦਾ।
ਸੋ ਮੈਂ ਤਾਂ ਤੁਹਾਡੇ ਕੋਲੇ ਆਇਆ। 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਤਿੰਨ ਪੀੜ੍ਹੀਆਂ ਹੋ ਗਈਆਂ। ਮੇਰੇ ਸਾਹਮਣੇ ਬਜ਼ੁਰਗ ਬੈਠੇ ਆ, ਕੋਈ 80 ਕੁ ਸਾਲ ਦੇ ਹੋਣਗੇ, ਸ਼ਾਇਦ ਉਦੋਂ 5 ਸਾਲ ਦੇ ਹੋਣਗੇ ਜਦੋਂ ਦੇਸ਼ ਆਜ਼ਾਦ ਹੋਇਆ ਹੋਊਗਾ, 7 ਸਾਲ ਦੇ ਹੋਣਗੇ। ਉਧਰੋਂ ਪਾਕਿਸਤਾਨ ਵੱਲੋਂ ਵੀ ਆਏ ਆ ਉੱਜੜ ਕੇ, ਇੱਥੇ ਫੇਰ ਇੱਥੇ ਦੁਬਾਰੇ ਵਸਣਾ ਪੈ ਗਿਆ। ਕੀ ਕਰੀਏ ਆਜ਼ਾਦੀ ਦਾ, ਮੈਨੂੰ ਇਹ ਦੱਸੋ। ਕੁਰਸੀਆਂ ਦੇ ਭੁੱਖੇ ਲੀਡਰ, ਚੌਧਰਾਂ ਦੇ ਭੁੱਖੇ ਲੀਡਰ ਕੁਰਸੀਆਂ ਉੱਤੇ ਬਹਿ ਗਏ। ਰਾਜਗੁਰੂ ਸੁਖਦੇਵ ਭਗਤ ਸਿੰਘ ਫੁੱਲਾਂ ਜੋਗੇ ਰਹਿ ਗਏ, ਫੁੱਲਾਂ ਜੋਗੇ ਰਹਿ ਗਏ।